ਕੁਦਰਤ ਨੇ ਜਦੋਂ ਇਨਸਾਨ ਨੂੰ ਪੈਦਾ ਕੀਤਾ ਤਾਂ ਉਹਦੇ ਨਾਲ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਭੇਜੀਆਂ। ਆਪਣਾ ਆਲਾ ਦੁਆਲਾ ਦੁਨੀਆ ਦੇ ਸਭ ਤੋਂ ਮੈਡੀਕਲ ਹਾਲ ਨਾਲੋਂ ਵੱਡਾ ਹੈ, ਕਿਉਂਕਿ ਆਪਣੇ ਆਲੇ ਦੁਆਲੇ ਇਹੋ ਜਿਹੀਆਂ ਜੜੀਆਂ ਬੂਟੀਆਂ ਨੇ, ਇਹੋ ਜਿਹੀਆਂ ਦਵਾਈਆਂ ਨੇ ਜਿਹੜੀਆਂ ਬੜੀਆਂ ਕਾਰਗਰ ਸਾਬਤ ਹੁੰਦੀਆਂ ਨੇ। ਕਈ ਵਾਰ ਉੱਥੇ ਦਵਾਈਆਂ ਕੰਮ ਨਹੀਂ ਕਰਦੀਆਂ ਜਿੱਥੇ ਇਹ ਜੜੀਆਂ ਬੂਟੀਆਂ ਜਿਹੜੀਆਂ ਉਹ ਕੰਮ ਕਰ ਜਾਂਦੀਆਂ ਨੇ। ਅੱਜ ਗੱਲ ਕਰ ਰਹੇ ਹਾਂ ਆਪਾਂ ਜੀ ਗਲੋਅ ਦੀ। ਇੱਕ ਗਲੋਅ ਹੁੰਦਾ ਜਿਹੜਾ ਚਿਹਰੇ ਤੇ ਆਉਂਦਾ ਆ, ਉਹ ਵੀ ਇਸੇ ਹੀ ਗਲੋਅ ਨੂੰ ਖਾਣ ਦੇ ਨਾਲ ਆਉਂਦਾ। ਸੋ ਆਪਣੇ ਆਸ-ਪਾਸ ਜਾਂ ਆਪਣੇ ਨਜ਼ਦੀਕੀਆਂ ਦੇ ਘਰਾਂ ਦੇ ਵਿੱਚ ਜਾਂ ਆਪਣੇ ਘਰ ਕਿਸੇ ਦਰਖਤ ਦੇ ਉੱਤੇ ਇੱਕ ਵੇਲ ਚੜ੍ਹੀ ਹੁੰਦੀ ਹੈ ਜਿਸ ਨੂੰ ਕਹਿੰਦੇ ਆ ਜੀ ਗਲੋਅ। ਤੇ ਗਲੋਅ ਦਾ ਜੂਸ ਪੀਣ ਦੇ ਨਾਲ ਜਦੋਂ ਆਪਣੇ ਸੈੱਲ ਘਟਦੇ ਆ, ਆਪਾਂ ਨੂੰ ਡੇਂਗੂ ਹੁੰਦਾ ਆ, ਉਦੋਂ ਆਪਾਂ ਬੜੀ ਭੱਜ ਨੱਠ ਕਰਦੇ ਕਿ ਕਿਤੇ ਉਹ ਗਲੋਅ ਤੇ ਪਪੀਤੇ ਦੇ ਪੱਤੇ ਜਿਹੜੇ ਆ ਉਹਨਾਂ ਦਾ ਅਰੇਂਜਮੈਂਟ ਹੋ ਸਕੇ ਤਾਂ ਕਿ ਉਹਨਾਂ ਦਾ ਜੂਸ ਜਾਂ ਕਾੜ੍ਹਾ ਪੀਤਾ ਜਾਵੇ ਤੇ ਸੈੱਲ ਬਹੁਤ ਛੇਤੀ ਵੱਧਦੇ ਨੇ। ਪਰ ਸੈੱਲਾਂ ਦੇ ਨਾਲ ਡੇਂਗੂ ਮਲੇਰੀਏ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਗਲੋਅ ਦੇ ਨਾਲ ਕੀਤਾ ਜਾ ਸਕਦਾ ਆ। ਸੋ ਜੇ ਚਿਹਰੇ ਤੇ ਗਲੋਅ ਲਿਆਉਣੀ ਆ, ਸਭ ਤੋਂ ਪਹਿਲਾਂ ਗੱਲ ਕਰਦੇ ਆ ਆਪਾਂ ਗਲੋਅ ਦੇ ਕਾੜ੍ਹੇ ਦੀ। ਜੇ ਗਲੋਅ ਦਾ ਕਾੜ੍ਹਾ ਆਪਾਂ ਪੀਂਦੇ ਰਹੀਏ ਤੇ ਆਪਣੇ ਚਿਹਰੇ ਦੇ ਉੱਤੇ ਜਿਹੜੀ ਹੈ ਉਹ ਗਲੋਅ ਆ ਜਾਏਗਾ। ਚਿਹਰਾ ਆਪਣਾ ਜਿਹੜੀ ਚਮੜੀ ਹੈ ਉਹ ਐਨ ਬਿਲਕੁਲ ਸਾਫ਼ ਹੋ ਜਾਏਗੀ, ਚਮਕਦੀ ਚਮੜੀ ਬਣ ਜਾਏਗੀ। ਬਹੁਤ ਸਾਰੀਆਂ ਕਰੀਮਾਂ ਜਿਹੜੀਆਂ ਆਪਾਂ ਜਦੋਂ ਚਿਹਰਾ ਖਰਾਬ ਹੁੰਦੇ ਆ ਤੇ ਚਿਹਰੇ ਤੇ ਲਾਉਂਦੇ ਆ, ਪਰ ਉਹਨਾਂ ਦੇ ਵਿੱਚ ਤੇਜ਼ ਜਿਹੜੇ ਕੈਮੀਕਲ ਹੁੰਦੇ ਨੇ, ਕਈ ਵਾਰੀ ਚਿਹਰਾ ਜਿਹੜਾ ਉਹ ਖਰਾਬ ਵੀ ਹੋ ਜਾਂਦਾ। ਪਰ ਜੇ ਤੁਸੀਂ ਗਲੋਅ ਪੀਂਦੇ ਰਹੋਗੇ ਤੇ ਤੁਹਾਡਾ ਚਿਹਰਾ ਜਿਹੜਾ ਆ ਉਹ ਬਿਲਕੁਲ ਸਾਫ਼ ਰਹੇਗਾ ਔਰ ਤੁਹਾਡੇ ਜਿਹੜੇ ਕਿੱਲ ਮੁਹਾਸੇ ਛਾਈਆਂ ਵਗੈਰਾ ਆ ਉਹ ਕੁਝ ਨਹੀਂ ਹੋਣਗੀਆਂ। ਸਕਿਨ ਲਈ ਬਹੁਤ ਵਧੀਆ, ਜਿੱਥੇ ਨਿੰਮ ਬੜੀ ਵਧੀਆ ਆ ਉੱਥੇ ਗਲੋਅ ਜਿਹੜੀ ਹੈ ਉਹ ਵੀ ਬੜੀ ਰਾਮਬਾਣ ਹੈਗੀ ਹੈ। ਦੂਸਰੇ ਨੰਬਰ ਤੇ ਗੱਲ ਕਰਦੇ ਆ ਆਪਾਂ ਲਿਵਰ ਦੀ। ਕਈਆਂ ਦੇ ਲਿਵਰ ਜਿਹੜੇ ਉਹ ਫੈਟੀ ਹੋ ਜਾਂਦੇ ਆ, ਭੁੱਖ ਨਹੀਂ ਲੱਗਦੀ, ਐਸਿਡ ਵਗੈਰਾ ਜਿਹੜਾ ਉਹ ਬਣਨ ਲੱਗ ਪੈਂਦਾ, ਪਾਚਨ ਕਿਰਿਆ ਹੋ ਗਈ, ਖਾਧਾ ਪੀਤਾ ਸਹੀ ਤਰੀਕੇ ਨਾਲ ਪਚਦਾ ਨਹੀਂ, ਗੈਸ ਬਣਦੀ ਆ। ਜੇ ਇਹ ਕਾੜ੍ਹਾ ਆਪਾਂ ਲਗਾਤਾਰ ਪੀਂਦੇ ਰਹੀਏ ਤੇ ਉਹਦੇ ਨਾਲ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਹਟ ਜਾਂਦੀਆਂ ਨੇ। ਇੱਕ ਜਿਹੜੀ ਹੋਰ ਵੱਡੀ ਬਿਮਾਰੀ ਜਿਹੜੀ ਅੱਜ ਕੱਲ੍ਹ ਸਮਾਜ ਦੇ ਵਿੱਚ ਬੜੀ ਵੱਡੇ ਪੱਧਰ ਤੇ ਹੋ ਰਹੀ ਹੈ ਲੋਕਾਂ ਨੂੰ, ਜਿਹਨੂੰ ਕਹਿੰਦੇ ਟੈਨਸ਼ਨ, ਡਿਪਰੈਸ਼ਨ, ਐਂਗਜ਼ਾਇਟੀ, ਚਿੰਤਾ। ਜੇ ਤੁਸੀਂ ਗਲੋਅ ਦਾ ਕਾੜ੍ਹਾ ਪੀਂਦੇ ਰਹੋਗੇ ਤੇ ਤੁਹਾਡਾ ਮਾਨਸਿਕ ਤਣਾਅ ਜਿਹੜਾ ਆ ਉਹ ਘੱਟ ਰਹੇਗਾ। ਮਾਨਸਿਕ ਤਣਾਅ ਜਿਹੜਾ ਤੁਹਾਡਾ ਉਹ ਬਹੁਤ ਘੱਟ ਜਾਏਗਾ, ਤੁਸੀਂ ਖੁਸ਼ ਰਹੋਗੇ। ਜਿਹੜਾ ਤੁਸੀਂ ਮਾਨਸਿਕ ਤੌਰ ਤੇ ਤੁਹਾਡਾ ਮਨ ਜਿਹੜਾ ਉਦਾਸ ਰਹਿੰਦਾ, ਉਹ ਚਿਹਰਾ ਜਿਹੜਾ ਤੁਹਾਡਾ ਆ ਉਹ ਖਿਲ ਉੱਠੇਗਾ ਜੇ ਤੁਸੀਂ ਗਲੋਅ ਦਾ ਜੂਸ ਜਿਹੜਾ, ਗਲੋਅ ਦਾ ਕਾੜ੍ਹਾ ਜਿਹੜਾ ਆ ਉਹ ਪੀਂਦੇ ਰਹੋਗੇ। ਉਸ ਤੋਂ ਅੱਗੇ ਗੱਲ ਕਰਦੇ ਹਾਂ ਸ਼ੂਗਰ ਦੀ।
ਅੱਜ ਕੱਲ੍ਹ ਸ਼ੂਗਰ ਲੈਵਲ ਜਿਹੜਾ ਆ ਉਹ ਬੜਾ ਲੋਕਾਂ ਦਾ ਅਪ ਹੋਣ ਲੱਗ ਪਿਆ ਹੈ, ਕਿਉਂਕਿ ਚਿੰਤਾ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਆਉਂਦੀਆਂ। ਲੀਵਰ ਫੈਟੀ ਹੁੰਦਾ ਆ ਜਦੋਂ ਆਪਾਂ ਬਾਹਰਲਾ ਕੁਝ ਖਾਂਦੇ ਆ ਜਾਂ ਜਿਹੜੀਆਂ ਆਪਾਂ ਅੱਜ ਖੁਰਾਕਾਂ ਖਾ ਰਹੇ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹ ਖੁਰਾਕਾਂ ਸਹੀ ਨਹੀਂ ਹੈ। ਆਪਣੀ ਆਕਸੀਜਨ ਜਿਹੜੀ ਹੈ ਉਹਦਾ ਜਿਹੜਾ ਇੰਡੈਕਸ ਕੁਆਲਿਟੀ ਹੈਗੀ ਆ ਜਿਹੜੀ, ਉਹ ਜਿਹੜੀ ਆ ਉਹ ਸਹੀ ਨਹੀਂ ਹੈ। ਸੋ ਇਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ, ਉਹਨਾਂ ਦੇ ਵਿੱਚ ਇੱਕ ਸ਼ੂਗਰ ਵੀ ਆਉਂਦੀ ਹੈ। ਜੇ ਤੁਸੀਂ ਗਲੋਅ ਦਾ ਕਾੜਾ ਪੀਂਦੇ ਰਹੋਗੇ ਤੇ ਤੁਹਾਡਾ ਸ਼ੂਗਰ ਲੈਵਲ ਜਿਹੜਾ ਹੈ ਉਹ ਕਾਫੀ ਹੱਦ ਤੱਕ ਜਿਹੜਾ ਉਹ ਠੀਕ ਰਹੇਗਾ। ਸੋ ਬਹੁਤ ਸਾਰੀਆਂ ਸਕਿਨ ਵਾਲੀਆਂ ਕਰੀਮਾਂ ਆਉਂਦੀਆਂ ਆ ਅੱਜ ਕੱਲ੍ਹ, ਬੜੇ ਲੋਸ਼ਨ ਵਗੈਰਾ ਆਉਣ ਲੱਗ ਪਏ ਆ, ਜਾਂ ਬਹੁਤ ਸਾਰੇ ਚਿਹਰੇ ਤੇ ਲਾਉਣ ਵਾਲੇ ਫੇਸ ਵਾਸ਼ ਜਿਹੜੇ ਆਉਣ ਲੱਗ ਪਏ ਆ ਜਿਨ੍ਹਾਂ ਦੇ ਵਿੱਚ ਗਲੋਅ ਪਾਇਆ ਹੁੰਦਾ। ਪਰ ਜਦੋਂ ਤੁਹਾਨੂੰ ਤਾਜ਼ਾ ਤੁਹਾਡੇ ਘਰ ਦੇ ਲਾਗੇ ਗਲੋਅ ਮਿਲ ਰਿਹਾ ਤੇ ਫਿਰ ਤੁਸੀਂ ਡੱਬਾ ਬੰਦ ਗਲੋਅ ਦਾ ਜੂਸ, ਗਲੋਅ ਦੀਆਂ ਗੋਲੀਆਂ ਤੇ ਗਲੋਅ ਦਾ ਕਾੜਾ ਤੇ ਗਲੋਅ ਦਾ ਪਾਊਡਰ ਇਹ ਮੈਨੂੰ ਲੱਗਦਾ ਖਰੀਦਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਤੁਹਾਡੇ ਲਾਗੇ ਇਹ ਚੀਜ਼ਾਂ ਹੈਗੀਆਂ ਤੇ ਫਿਰ ਤੁਹਾਨੂੰ ਇਹ ਚੀਜ਼ਾਂ ਬਾਜ਼ਾਰ ਦੇ ਵਿੱਚੋਂ ਲੈਣ ਦੀ ਲੋੜ ਨਹੀਂ ਹੈਗੀ ਆ। ਠੀਕ ਹੈ ਜੀ। ਤੇ ਇਸ ਤੋਂ ਅੱਗੇ ਆਪਾਂ ਜੇ ਗੱਲ ਕਰੀਏ, ਮੌਸਮੀ ਬਿਮਾਰੀਆਂ ਬੜੀਆਂ ਹੁੰਦੀਆਂ ਆ, ਜਿਵੇਂ ਪਿੱਛੇ ਆਪਾਂ ਦੇਖਿਆ ਸੀਗਾ ਛਿੱਕਾਂ, ਜ਼ੁਕਾਮ, ਨਜ਼ਲਾ, ਖਾਂਸੀ ਬੜੀ ਹੋਈ ਸੀ ਲੋਕਾਂ ਨੂੰ। ਆਹ ਲੰਘੇ ਫਰਵਰੀ ਦਸ ਤੋਂ ਲੈ ਕੇ ਪੰਜ ਮਾਰਚ ਤੱਕ ਬੜਾ ਫਲੂ ਜਿਹੜਾ ਫੈਲਿਆ ਸੀ। ਉਹ ਫਲੂ ਦੇ ਵਿੱਚੋਂ ਵੀ ਜੇ ਆਪਾਂ ਕਾੜਾ ਜਿਹੜਾ ਆ ਗਲੋਅ ਦਾ ਪੀਂਦੇ ਰਵਾਂਗੇ ਤੇ ਉਹਦੇ ਵਿੱਚੋਂ ਵੀ ਆਪਾਂ ਨੂੰ ਬੜੀ ਰਾਹਤ ਜਿਹੜੀ ਹੈ ਉਹ ਮਿਲੇਗੀ। ਸੋ ਅੱਗੇ ਗੱਲ ਕਰਦੇ ਹਾਂ ਆਪਾਂ ਬੁਖਾਰ ਦੀ। ਬੁਖਾਰ ਨੂੰ ਨਿਹੰਗ ਸਿੰਘ, ਜਿਹੜੇ ਨਿਹੰਗ ਸਿੰਘਾਂ ਦੇ ਬੋਲੇ ਆ, ਉਹ ਬੁਖਾਰ ਨੂੰ ਕਹਿੰਦੇ ਆਕੜ ਭੰਨ। ਕਹਿੰਦੇ ਜਦੋਂ ਬੁਖਾਰ ਚੜ੍ਹਦਾ ਆ ਤਾਂ ਵੱਡੇ ਵੱਡਿਆਂ ਦਾ ਸਰੀਰ ਜਿਹੜਾ ਉਹ ਟੁੱਟ ਜਾਂਦਾ ਆ ਤੇ ਉਹਨੂੰ ਉਹਦੀ ਆਕੜ ਜਿਹੜੀ ਆ ਉਹ ਭੱਜ ਜਾਂਦੀ ਆ, ਉਹ ਹਾਏ ਹਾਏ ਕਰਦਾ। ਸੋ ਜੇ ਆਪਾਂ ਗਲੋਅ ਦਾ ਕਾੜਾ ਪੀਂਦੇ ਰਵਾਂਗੇ, ਛੇਤੀ ਕੀਤਿਆਂ ਆਪਾਂ ਬੁਖਾਰ ਨਹੀਂ ਚੜ੍ਹੇਗਾ, ਆਪਣਾ ਬੁਖਾਰ ਤੋਂ ਜਿਹੜਾ ਉਹ ਬਚਾਅ ਹੋ ਜਾਏਗਾ। ਕਫ ਵਾਲੀ ਖਾਂਸੀ ਜਿਹੜੀ ਹੈ ਉਹ ਇਹਦਾ ਕਾੜਾ ਪੀਣ ਦੇ ਨਾਲ ਠੀਕ ਹੋ ਜਾਂਦੀ ਹੈ। ਕਾੜਾ ਕਿਵੇਂ ਬਣਾਉਣਾ ਉਹ ਵੀ ਆਪਾਂ ਅੱਗੇ ਜਾ ਕੇ ਜਿਹੜਾ ਉਹ ਦੱਸਦੇ ਹਾਂ। ਜੇਕਰ ਤੁਹਾਡੇ ਖੂਨ ਦੀ ਕਮੀ ਆ, ਹੁਣ ਖੂਨ ਦੀ ਕਮੀ ਕਿਉਂ ਹੋਈ? ਕਿਉਂਕਿ ਤੁਹਾਡਾ ਲਿਵਰ ਖਰਾਬ ਸੀ। ਜਦੋਂ ਲਿਵਰ ਠੀਕ ਹੋ ਗਿਆ, ਤੁਹਾਡੀ ਖੂਨ ਦੀ ਕਮੀ ਜਿਹੜੀ ਹੈ ਉਹ ਵੀ ਇਹਦੇ ਨਾਲ ਸਹੀ ਹੋ ਜਾਏਗਾ। ਤੁਹਾਡਾ ਪੀਲੀਆ ਜਿਹੜਾ ਆ ਉਹ ਵੀ ਜਿਹੜਾ ਆ ਗਲੋਅ ਦਾ ਕਾੜਾ ਪੀਣ ਦੇ ਨਾਲ ਠੀਕ ਹੋ ਜਾਏਗਾ। ਉਸ ਤੋਂ ਜਿਹੜੀ ਸਭ ਤੋਂ ਕਾਰਗਰ ਸਾਬਤ ਹੋਈ ਆ, ਜਿਹਦੇ ਬਾਰੇ ਤੁਸੀਂ ਬਾਹਲਾ ਜਾਣਦੇ ਹੋ, ਕਿ ਜਦੋਂ ਆਪਣੇ ਸੈੱਲ ਘਟ ਜਾਂਦੇ ਆ ਤੇ ਆਪਾਂ ਗਲੋਅ ਨੂੰ ਰਿੰਨ ਕੇ ਪੀਂਦੇ ਆ, ਪਪੀਤੇ ਦੇ ਪੱਤੇ ਪਾ ਕੇ ਪੀਂਦੇ ਆ, ਉਹ ਬੜਾ ਰਾਮਬਾਣ ਨੁਸਖਾ ਹੈਗਾ ਆ। ਸੋ ਜਦੋਂ ਵੀ ਸੈੱਲ ਘਟਣ, ਜਿੱਥੇ ਤੁਸੀਂ ਡਾਕਟਰੀ ਇਲਾਜ ਕਰਾਉਣਾ ਆ, ਉੱਥੇ ਨਾਲ ਦੀ ਨਾਲ ਗਲੋਅ ਦਾ ਕਾੜਾ ਜਿਹੜਾ ਹੈ ਉਹ ਜ਼ਰੂਰ ਪੀਓ, ਉਹਦੇ ਨਾਲ ਤੁਹਾਡੇ ਸੈੱਲ ਜਿਹੜੇ ਆ ਉਹ ਬਹੁਤ ਛੇਤੀ ਠੀਕ ਹੋਣਗੇ। ਡੇਂਗੂ ਬੁਖਾਰ ਜਿਹੜਾ, ਜਿਹਦਾ ਇਲਾਜ ਛੇਤੀ ਕੀਤਿਆਂ ਜਿਹੜਾ ਉਹ ਛੋਟੇ ਹਸਪੀਟਲਾਂ ਵਾਲੇ ਵੀ ਨਹੀਂ ਕਰਦੇ, ਕਿਉਂਕਿ ਉਹਦਾ ਇਲਾਜ ਜਿਹੜਾ ਆ ਉਹ ਥੋੜ੍ਹਾ ਜਿਹਾ ਕੋਸਟਲੀ ਆ। ਸੋ ਉਹ ਗਲੋਅ ਪੀਣ ਦੇ ਨਾਲ ਜਿਹੜਾ ਡੇਂਗੂ ਦਾ ਬੁਖਾਰ ਆ, ਉਹ ਵੀ ਠੀਕ ਹੋ ਜਾਂਦਾ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕਾੜਾ ਕਿਵੇਂ ਬਣਾਉਣਾ। ਦੇਖੋ ਜੀ, ਜਿੰਨੇ ਮੱਕੀ ਦੇ ਦੋ ਦਾਣੇ ਹੁੰਦੇ ਆ, ਓਨਾ ਅਦਰਕ ਲੈ ਲੈਣਾ, ਚਾਰ ਪੱਤੇ ਤੁਲਸੀ ਦੇ ਲੈ ਲੈਣੇ ਆ ਜੀ, ਗਲੋਅ ਦੇ ਚਾਰ ਪੱਤੇ ਲੈ ਲੈਣੇ ਆ, ਕਾਲੀ ਮਿਰਚ ਜਿਹੜੀ ਆ ਉਹਦੇ ਦੋ ਪੀਸ ਲੈ ਲੈਣੇ ਆ, ਦੋ ਲੌਂਗ ਲੈ ਲੈਣੇ ਆ, ਇੱਕ ਛੋਟਾ ਜਿਹਾ ਟੁਕੜਾ, ਥੋੜਾ ਜਿਹਾ ਕਹਿ ਲਓ ਜਿੰਨੀ ਕੁ ਚਵਾਨੀ ਹੁੰਦੀ ਆ, ਇੰਨਾ ਕੁ ਟੁਕੜਾ ਇੱਕ ਵਿੱਚ ਦਾਲਚੀਨੀ ਦਾ ਪਾ ਲੈਣਾ ਤੇ ਦੋ ਕੱਪ ਪਾਣੀ ਦੇ ਪਾ ਲੈਣੇ ਜੀ। ਉਹਨਾਂ ਨੂੰ ਚੰਗੀ ਤਰ੍ਹਾਂ ਰਿੰਨ੍ਹ ਲੈਣਾ। ਜਦੋਂ ਇੱਕ ਕੱਪ ਰਹਿ ਜਾਵੇ ਤੇ ਉਸ ਨੂੰ ਨਿਚੋੜ ਕੇ ਪੁਣ ਕੇ ਜਿਹੜਾ ਆ ਉਹ ਕੱਢ ਲੈਣਾ। ਕੱਢ ਕੇ ਜੇ ਉਸ ਨੂੰ ਚਾਹ ਵਾਂਗੂ ਪੀਣਾ ਚਾਹੋ, ਵਿੱਚ ਸ਼ਹਿਦ ਪਾਉਣਾ ਚਾਹੋ, ਵੈਸੇ ਮਿੱਠਾ ਨਹੀਂ ਪਾਉਣਾ ਚਾਹੀਦਾ, ਅਗਰ ਸ਼ਹਿਦ ਪਾਉਣਾ ਚਾਹੋ ਤਾਂ ਤੁਸੀਂ ਪਾ ਸਕਦੇ ਹੋ, ਤਾਂ ਉਸ ਨੂੰ ਚਾਹ ਵਾਂਗੂ ਪੀਓ। ਇਹ ਪੀਣ ਦੇ ਨਾਲ ਤੁਹਾਨੂੰ ਬਹੁਤ ਬਿਮਾਰੀਆਂ ਤੋਂ ਜਿਹੜਾ ਫਾਇਦਾ ਮਿਲੇਗਾ। ਤੁਹਾਡਾ ਇਮਿਊਨ ਸਿਸਟਮ ਜਿਹੜਾ ਇਮਿਊਨਿਟੀ ਸਿਸਟਮ ਆ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ, ਉਹ ਬਹੁਤ ਵੱਧ ਜਾਏਗੀ। ਸੋ ਇਹ ਨੁਸਖੇ ਨੂੰ ਅਜਮਾ ਕੇ ਦੇਖੋ, ਬਹੁਤ ਸਾਰਾ ਫਾਇਦਾ ਹੋਏਗਾ। ਅਗਰ ਇਦਾਂ ਦੇ ਨੁਸਖੇ ਤੁਸੀਂ ਹੋਰ ਵੀ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਰੋਜ਼ ਤਕਰੀਬਨ ਇਹੋ ਜਿਹੇ ਮੁੱਦਿਆਂ ਤੇ ਜਿਹੜੀ ਆ ਉਹ ਗੱਲਬਾਤ ਕਰਦੇ ਰਵਾਂਗੇ। Pendu Punjabi Talks ਤੇ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਨੇ ਜਦੋਂ ਇਨਸਾਨ ਨੂੰ ਪੈਦਾ ਕੀਤਾ ਤਾਂ ਉਹਦੇ ਨਾਲ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਭੇਜੀਆਂ। ਆਪਣਾ ਆਲਾ ਦੁਆਲਾ ਦੁਨੀਆ ਦੇ ਸਭ ਤੋਂ ਮੈਡੀਕਲ ਹਾਲ ਨਾਲੋਂ ਵੱਡਾ ਹੈ, ਕਿਉਂਕਿ ਆਪਣੇ ਆਲੇ ਦੁਆਲੇ ਇਹੋ ਜਿਹੀਆਂ ਜੜੀਆਂ ਬੂਟੀਆਂ ਨੇ, ਇਹੋ ਜਿਹੀਆਂ ਦਵਾਈਆਂ।